ਕਿ ਮੈਂ ਫਾਜ਼ਲ ਕਸੇਗਰ ਜਸਟ ਅਸੋਇ ਜੁਆਇਨ ਕਰ ਰਹੇ ਹਾਂ ਸਭ ਜੀ ਜੀ ਫੰਕਸ਼ਨ ਕਰਦਾ ਹੈ ਜੀ ਸਤਿ ਸ਼੍ਰੀ ਅਕਾਲ ਜੀ ਸਭ ਤੇ ਕਰੀ ਬਾਕੀ ਜੀ ਆਪਣੀ ਜਰੂਰ ਜ਼ਰੂਰੀ ਹੈ ਬੈਠਾ ਲਾ ਲਾ ਅਗਰੇਸ਼ਨ ਚੱਲ ਜੀ ਸਰ ਹੁਣ ਅੱਗੇ ਦਾ ਰਿਜਿਸਟਰ ਕਰਨਾ ਹੈ ਇਹ ਤਾਂ ਪੈਸੇ ਦਾ ਬਾਦ ਦੂ ਵਾਰ ਤੋਂ

র <laughs> और थोड़ा बैकग्राउंड ना हां रखा लच्छी को अपनी कोना के दे नहीं आओ इधर ही आओ तो रखया सर कितना मसरुक यार आओ बैठो बैठो मंत्री जी आया 7 लाख लोगों को खाना करेगा सभी टिक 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 टाइम का देगा और आ गया फिर आ गया टिक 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 टाइम ਹਾਂਜੀ ਸਰ ਅੱਜ ਜਿਹੜਾ ਇੱਕ ਵਾਰ ਮਾਈਕ ਉੱਧਰ ਨੂੰ ਕਰਨਾ ਪਿਆ ਇਹ ਮਾਈਕ ਦਾ ਕਰਨਾ ਆਵਾਜ਼ ਤੁਹਾਡੀ ਸਰ ਥੋੜਾ ਜਿਹਾ ਪੇਪਰ ਪੜ੍ਹਨਾ ਹੈ ਪ੍ਰਤੀਬੋਲੋਗੇ ਕਾਪੀ ਇੱਧਰ ਨੂੰ ਮਾਈਕ ਤੋਂ ਰੱਖ ਦੇ ਨਹੀਂ ਨਹੀਂ ਸਰ ਇਹਦੇ ਫਿਰ ਡਬਲ ਆਵਾਜ਼ ਆਏਗੀ ਡਬਲ ਆਜੀ ਨਹੀਂ ਰੈਡੀ ਜੀ ਸਰ ਹਾਂਜੀ ਅੰਜਲ ਜਿਹੜਾ ਦਿੱਤਾ ਗਿਆ ਹੈ ਆਸੀ ਦਾ ਜੋ ਕਾਰਜ ਕੀਤਾ ਗਿਆ ਇਹ ਮਲੇਰਪੁਰਨ ਰੋਡ ਤੋਂ ਸਿਮਰ ਕਨਾਲ ਤੋਂ ਲੋਹਾਰਾ ਬ੍ਰਿਜਰ ਮਿਸਿੰਗ ਲੇਕ ਉਹ ਰੋਡ ਹੈ ਜਿਹੜੀ 15 ਸਾਲਾਂ ਤੋਂ ਰੁਕਿਆ ਇਸ ਕੰਮ ਸੀ ਤੇ ਸਾਡੇ ਮਾਨਯੋਗ ਐਮਪੀ ਸੰਜੀਵ ਅরোੜਾ ਜੀ ਜੋ ਵੈਸਟ ਅਲਕਨੇ ਨੂੰ ਮੀਰਬਾਗ ਵੀ ਨੇ ਜੋ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਪਿੰਟ ਟੀਪੀਏ ਦਾ ਪ੍ਰੋਜੈਕਟ ਜਦੋਂ ਦਿੱਤਾ ਜਾਵੇ ਤੇ ਮੁੱਖ ਮੰਤਰੀ ਸਾਹਿਬ ਨੇ ਹੁਕਮ ਹੋਇਆ ਤੇ ਸਾਡੇ ਡਿਪਾਰਟਮੈਂਟ ਕਲੱਡ ਅਪ ਹੋ ਗਿਆ 31,114,000 ਜਿਹੜਾ ਇਹਦਾ 31,114,000 ਇਹ ਕਿ ਅੱਜ ਕੰਮਾਂ ਦੀ ਸ਼ੁਰੂਆਤ ਹੋਈ ਡਿਟੇਲ ਦੇ ਵਿੱਚ ਰੂੜਾ ਸਾਹਿਬ ਤੁਹਾਨੂੰ ਡਿਟੇਲ ਚ ਦੱਸਣਗੇ ਕਿ ਕਦੋਂ ਦਾ ਬ੍ਰੇਕ ਰੁਕਿਆ ਸੀ ਕਿਵੇਂ ਜਿੰਮੇ ਭਾਗ ਹੋਇਆ ਤੇ ਕਿੰਨੀ ਜਲਦੀ ਕੇ ਤਿਆਰ ਹੋ ਰਿਹਾ ਤੇ ਸਾਰੀ ਜਿਹੜੀ ਇਸ ਮਿਹਨਤ ਦਾ ਫਲ ਹੈ ਐਲਪੀ ਸੰਜੀਵ ਰੂੜਾ ਸਾਹਿਬ ਨੂੰ ਮੈਂ ਜਦੋਂ ਕਿ ਇਹਨਾਂ ਦੀ ਮਿਹਨਤ stdcਾ ਇਹਦਾ ਕੰਮ ਸ਼ੁਰੂਆਤ ਹੋਈ ਹੈ ਤੋ ਹਲਕਾ ਸੰਘਵਾਲ ਐਮਐਲਏ ਸਾਡੇ ਜੀਵਨ ਸਿੰਘ ਸੰਘਵਾਲ ਦਾ ਉਹਨਾਂ ਨੂੰ ਵੀ ਮੁਬਾਰਕਬਾਦ ਹੈ ਕਿ ਬਹੁਤ ਵੱਡਾ ਪ੍ਰੋਜੈਕਟ ਹੈ ਹਲਕਾ ਕੰਦੇ ਵਿੱਚ ਆ ਰਿਹਾ। ਤੋ ਮੈਂ ਤੁਹਾਡਾ ਸਭ ਨੂੰ ਬੇਨਤੀ ਕਰਦਾ ਕਿ ਇਸ ਪ੍ਰੋਜੈਕਟ ਦੇ ਵਿੱਚ ਸਰਕਾਰਾਂ ਪਹਿਲਾਂ ਵੀ ਆਈਆਂ ਸੀ ਵਾਅਦੇ ਕਰ ਗਈਆਂ ਲੇਕਿਨ ਕੰਮ ਨਹੀਂ ਹੋਇਆ। ਪਹਿਲੀ ਸਰਕਾਰ ਹੈ ਜਿਹੜੀ ਜੋ ਵਾਅਦਾ ਕਰਦੀ ਹੈ ਜੋ ਗਰੰਟੀ ਦਿੰਦੀ ਹੈ। ਪਹਿਲੀ ਸਰਕਾਰ ਹੈ ਸਾਡੇ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਿ ਜਿਹੜੀ ਵਾਅਦਾ ਨਹੀਂ ਕਰਦੀ ਗਰੰਟੀਆਂ ਦਿੰਦੀ ਹੈ। ਤੋ ਗਰੰਟੀਆਂ ਨੂੰ ਨਾਲ ਦੇ ਨਾਲ ਪੂਰਾ ਕਰਦੀ ਹੈ ਚਾਹੇ ਉਹ ਜਿਵੇਂ ਨਸ਼ਾਬਗਤ ਪੰਜਾਬ ਦਾ ਹੋਵੇ ਚਾਹੇ ਐਜੂਕੇਸ਼ਨ ਦਾ ਹੋਵੇ ਚਾਹੇ ਸਰਕਾਰੀ ਹਸਪਤਾਲਾਂ ਦੀ ਜਿਹੜੀ ਸਾਡੇ ਅਰੋੜਾ ਸਾਹਿਬ ਨੇ ਬਹੁਤ ਮਿਹਨਤ ਕੀਤੀ ਹਸਪਤਾਲ ਨੂੰ ਤਬਦੀਲ ਕੀਤਾ ਲੁਧਿਆਣੇ ਨੂੰ ਬਹੁਤ ਵਧੀਆ ਬਣਾਇਆ ਤੇ ESA ਹਸਪਤਾਲ ਨੇ ਹਜ਼ਾਰਾਂ ਹੀ ਕੰਮ ਜਿਹੜੇ ਅਰੋੜਾ ਸਾਹਿਬ ਨੇ ਆਪਣੇ ਐਮਪੀ ਕੋਟੇ ਤੇ ਆ ਕੇ ਪੂਰੇ ਪੰਜਾਬ ਲਈ ਲੁਧਿਆਣੇ ਲਈ ਸਪੈਸ਼ਲ ਕੰਮ ਹੋਏ 에ਰਪੋਰਟ ਆਂਦਾ ਜੋ ਬਹੁਤ ਕੰਮ ਜਿਹੜੇ ਐ ਅਰੋੜਾ ਸਾਹਿਬ ਨੇ ਕੀਤੇ ਆ ਤੇ ਅੱਜ ਲੁਧਿਆਣੇ ਦੇ ਰਿਜ਼ਲਟ ਜਿਦੇ ਆ ਪੂਰਾ ਲੁਧਿਆਣਾ ਪਿਆਰ ਕਰਿਆ ਤੇ ਵੈਸਟ ਹਲਕੇ ਦੇ ਵਿੱਚ ਉਮੀਦਵਾਰ ਨੇ ਬਹੁਤ ਵੱਡੀ ਗਿਣ ਨਾਲ ਜਿੱਤ ਕੇ ਜਿਹੜੀ ਸੀਟ ਆ ਅਸੀਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਪਾਰਟੀ ਸੁਪਰੀਮਾਰਡਿੰਗ ਤੇਰੀਵਾਜ ਦੀ ਚੋਣ ਇੱਥੇ ਰਿਸ਼ਟੀ ਨੇ ਪਾਵਾਂਗੇ ਉਹ ਲੁਧਿਆਣਾ ਵਾਸੀਆਂ ਨੂੰ ਬੇਨਤੀ ਆ ਕਿ ਐਡੇ-ਐਡੇ ਵੱਡੇ ਪ੍ਰੋਜੈਕਟ ਜਿਹੜੇ ਕਿ ਪਿਛਲੇ 20-20 ਸਾਲ ਤੋਂ 30-30 ਸਾਲ ਤੋਂ ਰੁਕੇ ਹੋਏ ਸੀ ਉਹ ਸਾਡੇ ਸੰਜੀਵ ਅਰੋੜਾ ਜੀ ਨੇ ਸਰਕਾਰ ਬਣਦੇ ਆ ਮੈਂ ਲੋਕਾਂ ਨੂੰ ਬੇਨਤੀ ਵੀ ਕਰਦਾ ਕਿ ਵੱਧ ਤੋਂ ਵੱਧ ਜਿਹੜਾ ਇਹ ਇਲੈਕਸ਼ਨ ਦੇ ਵਿੱਚ ਸਾਥ ਦਿਓ ਤੇ ਤਕਰੀਬਨ ਜਿਹੜੀ ਇੱਕ ਇੱਕ ਵੋਟ ਹੈ ਉਹ ਸਾਡੇ ਐਮਪੀ ਸੰਤਰੀ ਅਰੋੜਾ ਜੀ ਨੂੰ ਜੀ ਅੱਗੇ ਸਰਕਾਰਾਂ ਜਿਹੜੀਆਂ ਸੀਗਾ 4.5 ਸਾਲ ਤੋਂ ਬਾਅਦ ਦਿਖਦੀ ਹੁੰਦੀਆਂ ਸੀ ਕੰਮ ਕਰਦੀਆਂ ਹੁੰਦੀਆਂ ਸੀ ਲੇਕਿਨ ਜਦਗੀ ਸਰਕਾਰ ਆਈ ਕੰਮ ਕਰੀ ਉਹਦੇ ਬਾਰੇ ਕੀ ਕਹਿੰਦੇ ਹੋ ਦੇਖੋ ਅਸੀਂ ਥੰਡੇ ਦਿਨ ਤੋਂ ਹੀ ਅਸੀਂ ਲੋਕਾਂ ਨਾਲ ਗਰੰਟੀਆਂ ਦਿੱਤੀਆਂ ਸੀ ਕੋਈ ਝੂਠੇ ਵਾਅਦੇ ਨਹੀਂ ਕੀਤੇ ਸੀ ਪਹਿਲੇ ਦਿਨ ਤੋਂ ਹੀ ਸਾਡੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਮਾਨ ਜੀ ਦੀ ਮਨ ਲੋਗੇ ਕਿਦੈਂ ਕੁਛਾਂ ਨਹੀਂ ਹੁਕਮਾਂ ਕੇ ਨਿਮਾਨੇ ਵਾਂਗ ਕੇ ਸੇਵਾਦਾਰ ਬਣ ਕੇ ਸੇਵਾ ਕਰੇ ਕਿ ਲੋਕਲ ਸੇਵਾ ਦੇ ਦੇ ਨਾਲ ਲੱਗੇ ਹੋਏ ਸੋ ਬਹੁਤ ਡਿਟੇਲ ਦੇ ਵਿੱਚ ਜਿਹੜੇ ਸਾਡੇ ਅੰਕੀ ਸੰਬੂਰ ਹੋੜਾ ਦੀ ਕੰਮ ਨੇ ਵਾ ਠੀ ਅਗਲਾ ਵੀ ਅਸੀਂ ਸਰਾ ਮਾਈਕ ਕਰਨਾ ਸੈੱਟ ਕਰਨਾ ਪੈਣਾ ਪਹਿਲਾਂ ਹੀ ਸ਼ੁਰੂ ਕਰ ਲਓ ਭਾਜੀ ਮਾਈਕ ਨਾ ਤੇ ਬੇਚਾਰਾ ਬੋਲੇ ਕੋਲ ਯਾਰ ਦਿੱਕਤ ਆ ਜਾਂਦੀ ਹੈ ਜੀ ਸਰ ਅੱਜ ਜਿਹੜੀ ਤੁਸੀਂ ਪਹਿਲਾ ਦਾ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਸਾਡਾ ਮੈਂ ਧੰਨਵਾਦ ਆ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਸਾਡੇ ਨੈਸ਼ਨਲ ਕੋਨਵੀਨਰ ਕੇਜਰੀਵਾਲ ਜੀ ਦਾ ਗਈ ਤੇ ਮੈਂ ਮੰਤਰੀ ਜੀ ਨੂੰ ਰਿਕੁਐਸਟ ਕੀਤੀ ਕਹਿੰਦੇ ਕੋਈ ਗੱਲ ਹੀ ਨਹੀਂ ਜੀ ਸੀਏ ਸਾਹਿਬ ਨੇ ਫਾਈਲ ਬਣਾਈ ਇਹ ਹੁਣ ਮੈਂ ਤੁਹਾਨੂੰ ਦੱਸ ਰਿਹਾ 31 ਕਰੋੜ ਰੁਪਏ ਦੀ ਲਾਗਤ ਨਾਲ 31 ਕਰੋੜ ਦੀ ਲਾਗਤ ਨਾਲ ਇਹ ਮਿਸਿੰਗ ਲਿੰਕ ਬਣ ਰਿਹਾ ਇਹ ਘੱਟੋ ਘੱਟ 8 ਤੋਂ 10 ਲੱਖ ਬੰਦਿਆਂ ਦਾ ਇਹਦੇ 'ਚ ਫਾਇਦਾ ਹੋਣਾ ਜਿਹੜੇ ਰੋਜ਼ ਇੱਥੋਂ ਟਰੈਵਲ ਕਰਦੇ ਆ ਅੱਧਾ ਉਹਨਾਂ ਦਾ ਟਾਈਮ ਰਹਿ ਜਾਣਾ ਅੱਧੇ ਤੋਂ ਵੀ ਘੱਟ ਟਾਈਮ ਰਹਿ ਜਾਣਾ ਇਹ ਸਿਰਫ ਇੱਕ ਗੱਲ ਹੈ ਵੀ ਰਸਤੇ ਵਿੱਚ ਥੋੜਾ ਜਿਹਾ ਟੁਕੜਾ ਹੈ ਤੇ ਵੈਸੇ ਤਾਂ 200 ਫੁੱਟ ਦੀ ਰੋਡ ਹੈ 80 ਫੁੱਟ ਦੀ ਰੋਡ ਹੈ ਉਹ ਵੀ ਉੱਥੇ ਕੋਈ ਥੋੜੀ ਆਬਸਟਰਕਸ਼ਨ ਹੈ ਕੋਈ ਘਰ ਕੋਲ ਹੈਗੇ ਉਹਨਾਂ ਨਾਲ ਗੱਲ ਕਰ ਰਹੇ ਆ ਉਹਨਾਂ ਨੂੰ ਕਰਨੇ ਤਾਂ ਪੈਣੇ ਆ ਬਾਕੀ ਨਹੀਂ ਤਾਂ 19 ਦੇ 80 ਫੁੱਟ ਰੋਡ ਰਹਿ ਜਾਊਗੀ ਕਿਉਂ ਜੀ ਕਿੰਨੇ ਕਿੰਨੇ 40 ਕਿਲੋਮੀਟਰ ਹੈ ਨਹੀਂ ਸਰ ਉਹ ਹੈਗੀ 100 ਮੀਟਰ ਰੋਡ ਤਾਂ 100 100 100 ਮੀਟਰ ਰੋਡ ਹੈਗੀ ਹੈ ਪਰ ਲੋਕਾਂ ਦਾ ਕੰਮ ਚਾਲੂ ਹੋ ਜਾਊਗਾ ਔਰ ਇਹ ਮੈਂ ਹੁਣੇ ਪੁੱਛਿਆ ਸੀਗਾ ਸੀਏ ਸਾਹਿਬ ਨੂੰ ਮੈਂ ਕਿੰਨੀ ਦੇਰ ਚ ਮੁਕਾ ਦੋਗੇ ਪਰ ਇਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ 5 ਮਹੀਨਿਆਂ ਚ ਇਹ ਸੜਕ ਪੂਰੀ ਹੋ ਜਾਏਗੀ ਪਰ ਇਹ ਸਾਰਾ ਪੈਸਾ ਜਿਹੜਾ ਹੈਗਾ ਇਹ ਈਡੀਸੀ ਐਕਸਟਰਨਲ ਡਵੈਲਪਮੈਂਟ ਚਾਰजेस ਦਾ ਜਿਹੜਾ ਪੈਸਾ ਹੈ ਉੱਥੋਂ ਆਇਆ ਹੋਇਆ ਇਹ ਇਹ ਉੱਥੋਂ ਲੱਗ ਰਿਹਾ ਸਾਰਾ ਪੈਸਾ ਸਰੇ ਗਲਾਟਾ ਦੇ ਉੱਤੇ ਜਿਹੜੇ ਵੀ ਕੰਮ ਹੁੰਦੇ ਨੇ ਉਹ ਅਮ੍ਰਿਸ਼ਾ ਹੀ ਕਹਿੰਦੇ ਨੇ ਸਲੋ ਗੱਪ ਹੁੰਦੇ ਨੇ ਚਾਹੇ ਮਿਸਿੰਗ ਲਿੰਕ ਵੀ ਸੀਗਾ ਚਾਹੇ ਇੱਧਰ ਵੀ ਜਿਹੜਾ ਲਿੰਕ ਇਹਦੇ ਨਾਲ ਜੁਆਇਨ ਹੋਣਾ ਹੈ ਜਿਹੜਾ ਹੁਣ ਅਪਲਾਈਬਲ ਰੇਲਵੇ ਦੇ ਉੱਤੇ ਪੈਣਾ ਉਹ ਵੀ ਬੜੇ ਸਾਲਾਂ ਤੋਂ ਲੱਗਿਆ ਹੋਇਆ ਹੈ ਸੀਗਾ ਕਿੰਨੀ ਕੁ ਸਪ ਤੀਜੀ ਆਊਗੀ ਕਿਉਂਕਿ ਪਰਾ 15 ਸਾਲ ਤੋਂ ਗੱਲ ਸੁਣੋ ਇਹ ਨਾ ਕੋ ਗਲਾਟਾ ਗਲਾਟਾ ਕਰਕੇ ਬਹੁਤ ਕੁਝ ਬਣੀ ਜਾਂਦਾ ਜਿਹੜਾ ਤੁਹਾਨੂੰ ਪਤਾ ਨਹੀਂ ਤੇ ਦੇਖੋ ਗਲਾਟਾ ਨੂੰ ਸਾਨੂੰ ਕਿਹ ਚਾਹੀਦਾ ਹੁੰਦਾ ਸੀ ਗਲਾਟਾ ਦਾ ਬਰਤ ਲਈਦਾ 에ਅਰਪੋਰਟ ਗਲਾਟਾ ਕਰਕੇ ਬਣ ਰਿਹਾ ਉਹ ਗਲਾਡਾ ਤੇ ਇਹੋ ਜਿਹੇ ਕੰਮ ਹੁੰਦੇ ਜਿਹੜੇ ਦਿਸਦੇ ਨਹੀਂ ਪਤਾ ਨਹੀਂ ਲੱਗਦੇ ਵੀ ਇਹ ਗਲਾਡਾ ਦਾ ਕੰਮ ਆ ਉਹ ਨਾਮ ਕਿਸੇ ਹੋਰ ਡਿਪਾਰਟਮੈਂਟ ਦਾ ਹੁੰਦਾ ਪੈਸੇ ਇਹਨਾਂ ਦੇ ਸਾਜਪੁਰ ਰੋਡ ਵੀ ਗਲਾਡਾ ਕਰਕੇ ਬਣਿਆ ਸਾਜਪੁਰ ਰੋਡ ਦੇਖੋ ਗਲਾਡਾ ਕਰਕੇ ਬਣ ਗਈ ਅਸੀਂ ਗਲਾਡਾ ਕੋ ਅਸੀਂ ਗਲਾਡਾ ਕੋਲ ਪੈਸੇ ਨਹੀਂ ਰਹਿਣ ਦਿੰਦੇ ਸਪੀਡ ਨਾਲ ਪੈਸੇ ਲੈ ਲੀਦੇ ਆ ਕਿਉਂਕਿ ਇਹ ਲੋਕਾਂ ਦਾ ਪੈਸਾ ਲੋਕਾਂ ਚ ਵਤੋਂ ਆਉਣਾ ਚਾਹੀਦਾ ਔਰ ਇਹ ਸੀਏ ਸਾਹਿਬ ਨੇ ਪ੍ਰੋਮਿਸ ਕੀਤਾ ਹੈ ਕਿ ਜਿੰਨੇ ਪੈਂਡਿੰਗ ਕੰਮ ਹੈ ਗਲਾਡਾ ਦੇ ਹੋਣਗੇ ਉਹ ਐਨਓਸੀ ਵੀ ਬੜੀ ਤੇਜ਼ੀ ਨਾਲ ਜਾ ਰਹੇ ਆ ਪਹਿਲਾਂ ਦੇਖੋ ਰੋਲ ਦੇ 2 ਜਾਂ 3 ਐਨਓਸੀ ਹੁੰਦੇ ਸੀਗੇ ਪਿੱਛੇ ਹੁਣ ਕਿੰਨਾ ਹੋ ਗਿਆ ਸੀਏ ਸਾਹਿਬ 2000 ਹੋ ਗਏ ਅਸੀਂ ਸਰ 7500 ਟੋਟਲ ਪੈਂਡਿੰਗ ਸਾਡੇ ਕੋਲ ਹੁਣ 1200 ਹੀ ਰਹਿ ਗਈ ਬਾਕੀ ਸੈਸ ਕਰਤੀ ਸੀ ਜਿਹਨੂੰ ਦੇਣੀ ਸੀ ਦੇਤੇ ਜਿਹਦੇ ਡਾਕੂਮੈਂਟ ਸੀ ਉਹ ਮੁੜੀ ਦਿੱਖਦਾ ਅਸੀਂ ਕੋਈ ਕੇਸ ਨਹੀਂ ਚੱਲਦਾ ਮੱਲਮ ਕੇ ਤੁਸੀਂ ਹੁਣ ਜਾ ਕੇ ਲੋਕਾਂ ਦਾ ਪੁੱਛੋ ਮੈਨੂੰ ਮੈਂ ਪਿੱਛੇ ਕੈਂਪ ਵਿੱਚ ਗਿਆ ਸੀ ਇਹਨਾਂ ਨੇ ਲਗਾਇਆ ਸੀ ਤੇ ਲੋਕੀ ਮੈਨੂੰ ਕਹੀ ਜਾਂਦੇ ਸੀ ਜੀ ਕੋਈ ਕਹੀ ਜਵੇਂ 5 ਸਾਲ ਦਾ ਐਨਓਸੀ ਪੈਂਟਿੰਗ ਹੈ ਨਾ ਵਿਚਾਰੇ ਨੂੰ ਬੈਂਕ ਤੋਂ ਲੋਨ ਮਿਲਦੇ ਸੀ ਨਾ ਬਿਜਲੀ ਦੇ ਬਿੱਲ ਲੱਗਦੇ ਸੀ 5 ਸਾਲ ਨੂੰ ਸਾਰੇ ਐਨਓਸੀ ਵੀ ਦੇ ਹੀ ਜਾਂਦੇ ਆ ਜਿਹੜੇ 500 ਗਜ ਤੋਂ ਘੱਟ ਐਨਓਸੀ ਦੀ ਨਹੀਂ ਲੋੜ ਉੱਥੇ ਵੀ ਡਿਪਾਰਟਮੈਂਟ ਮੰਗੀ ਜਾਂਦੇ ਕਈ ਬੈਂਕਾਂ ਆ ਦਾ ਫਿਰ ਸਰ ਕੈਮਰਾ ਫੇਸ ਬੈਂਕਾਂ ਵਾਲੇ ਵੀ ਮੰਗੀ ਜਾਂਦੇ ਤੇ ਉਹ ਸਾਰਾ ਕਰਦੇ ਸੀ ਸਰ ਜਿਵੇਂ ਤੁਸੀਂ ਹੁਣੇ ਕੈਂਪ ਦੀ ਗੱਲ ਕੀਤੀ ਹੈ ਕੈਂਪਾ ਦੇ ਵਿੱਚ ਫੈਲਾ ਕਾਫੀ ਦੇਖੋ ট্রান্সਫਰਮ ਨਹੀਂ ਲੱਗੇ ਜੱ ਕਿਆ ਬਾਤ ਉਹ ਤੇ ਲਗਾਤਾਰ ਟ੍ਰਾਂਸਫਰ ਵੀ ਲੱਗ ਰਿਹਾ ਲੋਕਾਂ ਨੂੰ ਰਾਹਤ ਮਾਰਾਈ 237 ਟ੍ਰਾਂਸਫਾਰਮਰ ਲੱਗਨੇ ਹੈਗੇ ਟੋਟਲ 237 ਵਿੱਚੋਂ 100 ਟ੍ਰਾਂਸਫਾਰਮਰ ਤੋਂ ਵੱਧ ਲੱਗ ਸਕ ਚੁੱਕਾ ਲੁਧਿਆਣੇ 'ਚ ਔਰ ਪੂਰੀ ਸਪੀਡ ਨਾਲ ਲੱਗਦੇ ਸਰ ਕੰਪਲੀਟ ਸੜਕ ਕਦੋਂ ਤੱਕ ਲੋਕਾਂ ਵਾਸਤੇ ਚੱਲੂ ਹੋਊਗੀ ਇਹ 5 ਮਹੀਨੇ ਆ ਜੀ 5 5 ਮਹੀਨੇ ਆ ਜੀ ਠੀਕ ਇਹ ਇਹ ਵੱਧ ਤੋਂ ਵੱਧ ਟਾਈਮ ਹੈ ਠੀਕ ਹੈ ਹਾਂ ਜੋ ਇਹਨਾਂ ਨੇ 5 ਮਹੀਨੇ ਕਿਹਾ ਕੋਸ਼ਿਸ਼ ਕਰਾਂਗੇ ਜਲਦੀ ਕਰਨ ਦੀ ਠੀਕ ਹੈ ਔਰ ਦੱਸੋ ਕੁਝ ਪੁੱਛਣਾ ਹੈ ਤਾਂ ਚਿਕੇ ਚਲੋ ਪਤਾ ਹੀ ਹੋਵੇ ਸਾਰੇ ਲੁਧਿਆਣੇ ਵਾਲਿਆਂ ਨੂੰ ਜਿਹੜਾ ਇਹ ਮਿਸਿੰਗ ਲਿੰਕ ਸੀ ੰਨੀ ਦੇਰ ਤੱਕ ਬੰਦ ਸੀ ਔਰ ਸ਼ੁਕਰਗੁਜ਼ਾਰ ਆ ਅਸੀਂ ਮੁੰਡੀਆਂ ਸਾਹਿਬ ਦਾ ਕਿ ਇਹਨਾਂ ਨੇ ਸਾਡੀ ਰਿਕੁਐਸਟ ਮੰਨੀ ਡਿਪਾਰਟਮੈਂਟ